ਹੈਲੋ ਬੱਚੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਤਿਉਹਾਰ ਦਾ ਦਿਨ ਤੇ ਲੇਖ ਪੰਜਾਬੀ ਵਿੱਚ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਪੰਜਾਬੀ ਜੀਵਨ ਤਿਉਹਾਰਾਂ ਨਾਲ ਭਰਪੂਰ ਹੈ। ਸਾਲ ਵਿੱਚ ਕੋਈ ਨਾ ਕੋਈ ਕੋਈ ਹੀ ਮਹੀਨਾ ਹੋਵੇ ਅਜਿਹਾ ਹੋਵੇਗਾ ਜਦੋਂ ਕੋਈ ਨਾ ਕੋਈ ਤਿਉਹਾਰ ਨਾ ਮਨਾਇਆ ਜਾਂਦਾ ਹੋਵੇ। ਤਿਉਹਾਰ ਜੀਵਨ ਵਿੱਚ ਖੁਸ਼ੀ ਦਾ ਸੂਚਕ ਹੈ। ਇਹ ਕੋਈ ਵੀ ਹੋਵੇ, ਅੱਕੀ ਥੱਕੀ ਜ਼ਿੰਦਗੀ ਨੂੰ ਇੱਕ ਨਵਾਂ ਹੁਲਾਰਾ ਦਿੰਦਾ ਹੈ। ਇਸੇ ਲਈ ਅਸੀਂ ਤਿਉਹਾਰਾਂ ਨੂੰ ਬੜੇ ਹੀ ਚਾਅ ਅਤੇ ਉਤਸ਼ਾਹ ਨਾਲ ਮਨਾਉਂਦੇ ਹਾਂ। ਤਿਉਹਾਰ ਆਮ ਕਰਕੇ ਸਾਡੇ ਧਾਰਮਿਕ ਅਤੇ ਸੱਭਿਆਚਾਰਕ ਜੀਵਨ ਤੇ ਉਤਸ਼ਾਹ ਨਾਲ ਜੁੜੇ ਹੁੰਦੇ ਹਨ। ਸਧਾਰਨ ਮਨੁੱਖ ਦੇ ਪੱਖ ਤੇ ਤੋਂ ਹੀ ਤਿਉਹਾਰ ਦਾ ਆਉਣਾ, ਇਸ ਨਾਲ ਜੁੜੀ ਖੁਸ਼ੀ ਅਤੇ ਸੁਖਾਵੀਂ ਤਬਦੀਲੀ ਕਾਰਨ ਮੰਗਲਕਾਰੀ ਹੁੰਦਾ ਹੈ। ਬੱਚੇ ਤਾਂ ਕਿੰਨੇ ਕਿੰਨੇ ਦਿਨ ਪਹਿਲਾਂ ਹੀ ਤਿਉਹਾਰ ਦੇ ਦਿਨਾਂ ਦੀ ਉਡੀਕ ਕਰਨ ਲੱਗ ਪੈਂਦੇ ਹਨ। ਉਹਨਾਂ ਦੇ ਮਾਪੇ ਉਹਨਾਂ ਦੀ ਖੁਸ਼ੀ ਵਿੱਚ ਵਾਧਾ ਕਰਨ ਲਈ ਆਪਣੇ ਵਿੱਤ ਅਨੁਸਾਰ ਹਿੱਸਾ ਪਾਉਂਦੇ ਹਨ। ਤਿਉਹਾਰ ਦੇ ਦਿਨ ਚਾਅ ਅਤੇ ਉਤਸ਼ਾਹ ਕਾਰਨ ਸਭ ਕੁਝ ਨਿਵੇਕਲਾ ਅਤੇ ਆਨੰਦਮਈ ਲੱਗਦਾ ਹੈ। ਬਾਜ਼ਾਰ ਸਜੇ ਫਵੇ ਹੁੰਦੇ ਹਨ। ਲੋਕ ਲੋਕ ਨਵੇਂ ਨਵੇਂ ਕੱਪੜੇ ਪਾਉਂਦੇ ਹਨ। ਉਹਨਾਂ ਦੇ ਚਿਹਰਿਆਂ ਉੱਪਰ ਖੁਸ਼ੀਆਂ ਨੱਚਦੀਆਂ ਹਨ। ਰੰਗਾਂ ਅਤੇ ਖੁਸ਼ੀਆਂ ਦਾ ਵਾਤਾਵਰਨ ਪਸਰਿਆ ਹੁੰਦਾ ਹੈ। ਬਾਜ਼ਾਰ ਵਿੱਚ ਖਰੀਦੋ ਫਰੋਖਤ ਹੁੰਦੀ ਹੈ। ਨਵੇਂ ਕੱਪੜੇ, ਨਵੇਂ ਭਾਂਡੇ, ਵੰਗਾਂ, ਚੂੜੀਆਂ, ਦੰਦਾਸੇ, ਖਿਡੌਣੇ, ਭੁਕਾ ਫੂਕਣੇ, ਸਜਾਵਟ ਦਾ ਸਮਾਨ, ਮਿਠਾਈ ਧੜਾ ਧੜ ਵਿਕਦੇ ਹਨ। ਕਈ ਥਾਵਾਂ 'ਤੇ ਮੇਲੇ ਵੀ ਲੱਗਦੇ ਹਨ। ਉੱਥੇ ਪੰਘੂੜੇ ਝੂਟੇ ਜਾਂਦੇ ਹਨ ਅਤੇ ਖੇਡ ਤਮਾਸ਼ੇ ਹੁੰਦੇ ਹਨ। ਲੰਗੋਜ਼ੇ ਵੱਜਦੇ ਹਨ। ਮਠਿਆਈਆਂ ਖਾਧੀਆਂ ਜਾਂਦੀਆਂ ਹਨ, ਸ਼ਰਾਬਾਂ ਉੜਦੀਆਂ ਹਨ ਅਤੇ ਭੰਗੜੇ ਪੈਂਦੇ ਹਨ। ਸਫਾਈ ਅਤੇ ਸੁਚਮ ਨਾਲ ਵਧੀਆ ਅਤੇ ਸੁਆਦੀ ਪਦਾਰਥ ਤਿਆਰ ਕੀਤੇ ਜਾਂਦੇ ਹਨ। ਇਸ ਦਿਨ ਕੰਜੂਸੀਆਂ ਅਤੇ ਤੰਗੀਆਂ ਕੰਜੂਸੀਆਂ ਅਤੇ ਤੰਗੀਆਂ ਨੂੰ ਭੁਲਾ ਦਿੱਤਾ ਜਾਂਦਾ ਹੈ ਅਤੇ ਹਰ ਕੋਈ ਰੰਗਾਂ ਅਤੇ ਖੁਸ਼ੀਆਂ ਦੇ ਦਰਿਆ ਵਿੱਚ ਵਹਿ ਜਾਣਾ ਚਾਹੁੰਦਾ ਹੈ। ਆਪਾਂ ਖਿਡਾਉਣ ਦੀ ਰੁਚੀ ਪ੍ਰਬਲ ਹੁੰਦੀ ਹੈ। ਚੁਫੇਰੇ ਪਕਵਾਨਾਂ ਦੀਆਂ ਮਹਿਕਾਂ ਸਭ ਤੋਂ ਹਿਰਦਿਆਂ ਵਿੱਚ ਕੁਤਕਰੀਆਂ ਕਰ ਪੈਦਾ ਕਰਦੀਆਂ ਹਨ। ਆਮ ਕਰਕੇ ਤਿਉਹਾਰ ਦੀ ਮੁੱਖ ਰਸਮ ਕਿਸੇ ਧਾਰਮਿਕ ਅਸਥਾਨ ਦੇ ਦਰਸ਼ਨ, ਪੂਜਾ, ਇਸ਼ਨਾਨ ਆਦਿ ਦੇ ਰੂਪ ਵਿੱਚ ਹੁੰਦੀ ਹੈ। ਇਹਨਾਂ ਸਥਾਨਾਂ ਉੱਪਰ ਹੀ ਕਈ ਥਾਂ ਆਮ ਕਰਕੇ ਮੇਲੇ ਵੀ ਲੱਗਦੇ ਹਨ। ਬੱਚੇ ਅਤੇ ਨੌਜਵਾਨ ਤਾਂ ਇਹੋ ਜਿਹੇ ਇਹੋ ਚਾਹੁੰਦੇ ਹਨ ਕਿ ਤਿਉਹਾਰ ਦਾ ਦਿਨ ਕਦੇ ਮੁੱਕੇ ਹੀ ਨਾ, ਪਰ ਇਹ ਰੌਣਕ ਥੋੜ੍ਹਾ ਚਿਰ ਹੀ ਰਹਿੰਦੀ ਹੈ। ਹਰ ਕੋਈ ਆਪਣੀ ਵਿੱਤ ਅਤੇ ਸਥਿਤੀ ਅਨੁਸਾਰ ਤਿਉਹਾਰ ਦੇ ਦਿਨ ਨੂੰ ਮਨਾਉਂਦਾ ਹੈ। ਸਾਰੇ ਇਹੋ ਜਿਹੇ ਇਹੋ ਇੱਛਾ ਕਰਦੇ ਹਨ ਕਿ ਅਗਲੇ ਸਾਲ ਜਿਉਂਦਿਆਂ ਵਸਦਿਆਂ ਨੂੰ ਤਿਉਹਾਰ ਦਾ ਦਿਨ ਮੁੜ ਆਵੇ। ਤਾਂ ਬੱਚਿਓ, ਇਹ ਸੀ ਤਿਉਹਾਰ ਦਾ ਦਿਨ ਲੇਖ ਪੰਜਾਬੀ ਵਿੱਚ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।